ਘਰ ਦੇ ਵਿੱਚ ਬੈਠੇ ਪਤੀ ਪਤਨੀ ਨੂੰ ਉਸ ਸਮੇਂ ਆਫਤ ਆਣ ਪਈ ਜਦੋਂ ਪਤਾ ਲੱਗਿਆ ਕਿ ਇੱਕ ਪਰਿਵਾਰ ਦੇ ਕੁਝ ਮੈਂਬਰ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਅਤੇ ਉਸ ਤੋਂ ਬਾਅਦ ਕਮਰਾ ਬੰਦ ਕਰਕੇ ਪਤੀ ਨੂੰ ਕੁੱਟਣਾ ਸ਼ੁਰੂ ਕਰ ਦਿੰਦੇ ਨੇ। ਘਰ ਦੇ ਵਿੱਚ ਚੀਕ ਚਿਹਾੜਾ ਸੀ, ਪਰ ਇਸ ਤਰ੍ਹਾਂ ਕੁਝ ਘੰਟੇ ਚੱਲਦਾ ਰਿਹਾ। ਇੱਕ ਦਿਨ ਨਹੀਂ ਸਗੋਂ 2 ਦਿਨ ਅਜਿਹੀ ਹਰਕਤਾਂ ਕੀਤੀਆਂ ਗਈਆਂ, ਜਿਸ ਤੋਂ ਬਾਅਦ ਅਗਲੇ ਦਿਨ ਉਹ ਇਸ ਪਤੀ ਨੂੰ ਗੱਡੀ ਦੇ ਵਿੱਚ ਪਾ ਕੇ ਲੈ ਜਾਂਦੇ ਨੇ ਅਤੇ ਹੁਣ ਇਸ ਦੀ ਮ੍ਰਿਤਕ ਦੇਹ ਮਿਲੀ ਹੈ, ਜਿਸ ਤੋਂ ਬਾਅਦ ਪਤਨੀ ਦਾ ਰੋ ਰੋ ਬੁਰਾ ਹਾਲ ਹੈ। ਫਤਿਹਗੜ੍ਹ ਸਾਹਿਬ ਤੇ ਬਸੀ ਪਠਾਣਾ ਦਾ ਇਹ ਸਾਰਾ ਮਾਮਲਾ, ਜਿੱਥੇ ਇਸ ਵਿਅਕਤੀ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ, ਜਿਸ ਦੀ ਪਛਾਣ ਰਣਧੀਰ ਸਿੰਘ ਰੌਣੀ ਨਿਵਾਸੀ ਵਾਰਡ ਨੰਬਰ 2 ਬਸੀ ਪਠਾਣਾ ਦੇ ਤੌਰ ਤੇ ਕੀਤੀ ਗਈ ਹੈ। ਇਸ ਸੰਬੰਧੀ ਕੁਝ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ। 25 ਮਾਰਚ ਨੂੰ ਕੁਝ ਲੋਕ ਇਹਨਾਂ ਦੇ ਘਰ ਆਉਂਦੇ ਨੇ ਅਤੇ ਰਣਧੀਰ ਸਿੰਘ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦੇ ਨੇ। 26 ਤਰੀਕ ਨੂੰ ਵੀ ਅਜਿਹਾ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਨਾਲ ਲਿਜਾਇਆ ਗਿਆ ਤੇ ਹੁਣ ਉਸ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚੋਂ ਬਰਾਮਦ ਹੋਣ ਤੋਂ ਬਾਅਦ ਪਰਿਵਾਰ ਕਾਫੀ ਦੁਖੀ ਹੈ। ਇਸ ਦੇ ਪਿੱਛੇ ਦਾ ਕਾਰਨ ਦੂਸਰੇ ਪੱਖ ਦਾ ਇਹ ਕਹਿਣਾ ਸੀ ਕਿ ਉਸ ਦੇ ਵੱਲੋਂ ਨਾਬਾਲਿਗ ਕੁੜੀ ਦੇ ਨਾਲ ਗਲਤ ਹਰਕਤਾਂ ਕੀਤੀਆਂ ਗਈਆਂ ਸਨ, ਜਿਸ ਦੇ ਚਲਦੇ ਉਹਨਾਂ ਮਾਰ ਕੁਟਾਈ ਕੀਤੀ ਹੈ। ਫਿਲਹਾਲ ਇਸ ਪੂਰੀ ਘਟਨਾ ਤੋਂ ਬਾਅਦ ਮ੍ਰਿਤਕ ਰਣਧੀਰ ਸਿੰਘ ਦੇ ਭਰਾ ਜਸਵੰਤ ਸਿੰਘ ਦੀ ਸ਼ਿਕਾਇਤ ਤੇ ਬੱਬੂ, ਉਸ ਦੇ ਪਤੀ, ਧੀ ਅਤੇ ਮਾਂ ਸਮੇਤ ਦੋ ਭਰਾਵਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਕਹਿੰਦੇ ਤੈਨੂੰ ਮਾਰ ਦੇਣਾ, ਤੇਰੀ ਕੁੜੀ ਨੂੰ ਮਾਰ ਦੇਣਾ ਜੀ। ਬਹੁਤ ਕੁੱਟਿਆ ਜੀ। ਮੈਂ ਕਿਹਾ ਕੋਈ ਗੱਲ ਤਾਂ ਦੱਸ ਦਿਓ, ਗੱਲ ਕੋਈ ਨਹੀਂ ਤੇ ਜੀ ਤੁਹਾਨੂੰ ਦੱਸਦੇ ਹੈਗੇ। ਬਹੁਤ ਕੁੱਟਿਆ। ਫਿਰ ਦੂਏ ਦਿਨ ਜੀ ਮੈਂ ਚਾਹ ਬਣਾਈ, ਚਾਹ ਬਣਾ ਕੇ ਹਲੇ ਅਸੀਂ ਪੀਣੇ ਲੱਗਿਆ, ਫੇਰ ਆ ਗਏ ਜੀ ਉਹ। ਉਹ ਜਦ ਤਿੰਨ ਜਣੇ ਤੇ ਜੀ, ਇੱਕ ਨਿਸ਼ੂ ਦਾ, ਇੱਕ ਬੁੱਧੂ ਦਾ ਜੀ।
ਨਿਸ਼ੂ ਕੌਣ ਸੀ?
ਨਿਸ਼ੂ ਇੱਕ ਮੁੰਡਾ, ਨਿਸ਼ੂ ਨਾਮ ਲੈਂਦੇ ਤੇ ਜੀ ਉਹਦਾ।
ਠੀਕ ਹੈ ਜੀ, ਠੀਕ ਹੈ ਜੀ।
ਨਿਸ਼ੂ, ਬੁੱਧੂ, ਬੁੱਧੂ ਦੀ ਘਰ ਵਾਲੀ ਸਾਨੂੰ ਫੇਰ ਲੱਗ ਗਏ ਜੀ। ਇੰਨਾ ਕੁੱਟਿਆ, ਇੰਨਾ ਕੁੱਟਿਆ ਜੀ ਇਹਨਾਂ ਨੂੰ। ਫਿਰ ਕੁੱਟ ਕੁੱਟ ਕੇ ਜੀ ਘੜੀਸ ਕੇ ਗੱਡੀ ਵਿੱਚ ਲੈ ਗਏ ਜੀ ਚੱਕ ਕੇ। ਐ ਨਹੀਂ ਪਤਾ ਹੁਣ ਉਹ ਕਿੱਥੇ ਲੈ ਗਏ ਤੇ ਜੀ ਕਿੱਥੇ ਨਹੀਂ ਲੈ ਕੇ ਗਏ। ਉਹ ਤਾਂ ਹੁਣ ਸਾਡੇ ਕੋਲ ਮਰਿਆ ਹੀ ਹੋਇਆ ਆ ਜੀ। ਕਹਿੰਦੇ ਤੈਨੂੰ ਮਾਰ ਦੇਣਾ, ਤੇਰੀ ਕੁੜੀ ਨੂੰ ਮਾਰ ਦੇਣਾ ਜੀ। ਬਹੁਤ ਕੁੱਟਿਆ ਜੀ। ਮੈਂ ਕਿਹਾ ਕੋਈ ਗੱਲ ਤਾਂ ਦੱਸ ਦਿਓ, ਗੱਲ ਕੋਈ ਨਹੀਂ ਤੇ ਜੀ ਤੁਹਾਨੂੰ ਦੱਸਦੇ ਹੈਗੇ। ਬਹੁਤ ਕੁੱਟਿਆ। ਫਿਰ ਦੂਏ ਦਿਨ ਜੀ ਮੈਂ ਚਾਹ ਬਣਾਈ, ਚਾਹ ਬਣਾ ਕੇ ਹਲੇ ਅਸੀਂ ਪੀਣੇ ਲੱਗਿਆ, ਫੇਰ ਆ ਗਏ ਜੀ ਉਹ। ਉਹ ਜਦ ਤਿੰਨ ਜਣੇ ਤੇ ਜੀ, ਇੱਕ ਨਿਸ਼ੂ ਦਾ, ਇੱਕ ਬੁੱਧੂ ਦਾ ਜੀ।
ਨਿਸ਼ੂ ਕੌਣ ਸੀ?
ਨਿਸ਼ੂ ਇੱਕ ਮੁੰਡਾ, ਨਿਸ਼ੂ ਨਾਮ ਲੈਂਦੇ ਤੇ ਜੀ ਉਹਦਾ।
ਠੀਕ ਹੈ ਜੀ, ਠੀਕ ਹੈ ਜੀ।
ਨਿਸ਼ੂ, ਬੁੱਧੂ, ਬੁੱਧੂ ਦੀ ਘਰ ਵਾਲੀ ਸਾਨੂੰ ਫੇਰ ਲੱਗ ਗਏ ਜੀ। ਇੰਨਾ ਕੁੱਟਿਆ, ਇੰਨਾ ਕੁੱਟਿਆ ਜੀ ਇਹਨਾਂ ਨੂੰ। ਫਿਰ ਕੁੱਟ ਕੁੱਟ ਕੇ ਜੀ ਘੜੀਸ ਕੇ ਗੱਡੀ ਵਿੱਚ ਲੈ ਗਏ ਜੀ ਚੱਕ ਕੇ। ਐ ਨਹੀਂ ਪਤਾ ਹੁਣ ਉਹ ਕਿੱਥੇ ਲੈ ਗਏ ਤੇ ਜੀ ਕਿੱਥੇ ਨਹੀਂ ਲੈ ਕੇ ਗਏ। ਉਹ ਤਾਂ ਹੁਣ ਸਾਡੇ ਕੋਲ ਮਰਿਆ ਹੀ ਹੋਇਆ ਆ ਜੀ।